ਹਾਂ ਜੀ ਜੀ ਅੱਜ ਸਰ ਕੀ ਵਾਰਦਾਤ ਹੋਈ ਹੈ ਕਿ ਇਹ ਇਹ ਤਾਂ ਮੈਂ ਤੁਹਾਨੂੰ ਥੋੜਾ ਜਿਹਾ ਵਿਸ਼ੋਕੜ ਚ ਦੱਸਣਾ ਚਾਹਣਾ 10/7/24 ਨੂੰ ਅੰਮ੍ਰਿਤਸਰ ਰੋਡ ਤੇ ਇੱਕ ਮਾਸਟਰ ਬੁੱਕ ਸ਼ਾਪ ਆ ਉਹਦੇ ਤੇ ਫਾਇਰਿੰਗ ਹੋਈ ਸੀ ਫਾਇਰਿੰਗ ਤੋਂ ਬਾਅਦ ਉਹਨਾਂ ਨੂੰ 3 ਦਿਨ ਬਾਅਦ ਫਿਰ ਇੱਕ ਬਾਅਦ ਤੋਂ ਨੰਬਰ ਤੋਂ ਫਰੋਤੀ ਮੰਗੀ ਗਈ ਇੱਕ ਰੋਡ ਦੀ ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਜਿਸ ਦਿਨ ਇਹ ਫਾਇਰਿੰਗ ਹੋਈ ਆ ਇੱਕ ਪਰਚਾ ਰਜਿਸਟਰਡ ਕਰਵਾ ਸੀ ਥਾਣੇ ਮੈਸੇਦ ਦੇ ਵਿੱਚ ਉਸ ਤੋਂ ਬਾਅਦ ਫਿਰ ਸਾਡੀ ਟੀਮ ਨੇ ਐਸਐਚਓ ਸਾਹਿਬ ਤੇ ਇਹਨਾਂ ਦੇ ਬਲਕਿ ਐਸਏ ਬਲਕਾ ਸਿੰਘ ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਤੇ ਇਹਦੇ ਵਿੱਚ ਆਪਣਾ ਇਹਦੀ ਤਪੀਸ਼ ਕੀਤੀ ਤੇ ਉਹਦੇ ਵਿੱਚ ਇਹਨਾਂ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਆਪਣੇ ਉਹਦੇ ਬਨਾ ਦੇ ਉੱਤੇ ਇਹਨਾਂ ਨੇ ਚੇਦੇਆਣੇ ਗੁਰਦੁਆਰੇ ਲਾਗੇ ਇੱਕ ਗੱਡੀ ਮੰਦਰਾ ਜੀਪ ਸੀਗੀ ਕਾਲੇ ਰੰਗ ਦੀ ਉਹ ਫੇਰੀ ਉਹਦੇ ਵਿੱਚੋਂ ਤਿੰਨ ਮੁੰਡੇ ਮਿਲੇ ਇਹਨਾਂ ਦੇ ਕੋਲੋਂ ਇਹਨਾਂ ਨੇ ਸਰਚ ਕੀਤੀ ਉਹਨਾਂ ਨੂੰ ਸਾਨੂੰ 2 ਪਿਸਟਲ ਤੇ ਇੱਕ ਰਵਾਲਵਰ 32 ਬੋਰ ਦਾ ਤੇ ਨਾਲ 6 ਰੌਂਦ ਮਿਲੇ ਉਹਨਾਂ ਰੈਸਟਪਾਲੀ ਰੈਸਟਵਾਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤੇ ਹੁ ਰਿਮਾਂਡ ਲਿਆ ਫਿਰ ਉਹ ਫਿਰ ਦੁਬਾਰਾ ਉਹਨਾਂ ਦਾ ਹੁਣ 23 ਤੱਕ ਰਿਮਾਂਡ ਤੇ ਸੀਗੇ ਤੇ ਅੱਜ ਇਹ ਉਹਦੇ ਵਿੱਚ ਪੁੱਛਗਿਸ਼ ਤੇ ਵਿੱਚ ਫੇਰ ਦੁਬਾਰਾ ਇੱਕ ਪਿਸਤਲ ਦੀ ਇਨਫੋਰਮੇਸ਼ਨ ਸੀਗੀ ਇਹਨਾਂ ਨੂੰ ਉਹਦੇ ਕੋਲ ਵੀ ਹੈ ਉਹਨੇ ਫੇਰ ਆਪਣੀ ਪੁੱਛਗਿਸ਼ ਮੰਨਿਆ ਵੀ ਹਾਂ ਮੈਂ ਉਸ ਉਦੋ ਨੰਗਲ ਸ਼ਮਸ਼ਾਨ ਘਾਟ ਦੇ ਵਿੱਚ ਲੁਕੋ ਕੇ ਰੱਖਿਆ ਇਹ ਪੁਲਿਸ ਪਾਰਟੀ ਸਾਡੀ ਐਸੇ ਬਲਕਾਰ ਸਿੰਘ ਤੇ ਧੀ ਟੀਮ ਗਈ ਉੱਥੇ ਲੈ ਕੇ ਔਰ ਖਬਰੀ ਪਿਸਤਲ ਦੀ ਹੋ ਗਈ ਰੋਂ ਤਾਂ ਕੋਈ ਨਹੀਂ ਮਿਲਿਆ ਉੱਥੇ ਇਕੱਲਾ ਪਿਸਤਲ ਮਿਲਿਆ ਕ੍ਰਿਸਟਲ ਲੈ ਕੇ ਜਦੋਂ ਇਹ ਗੱਡੀ 'ਚ ਬਹਿਣ ਲੱਗੇ ਤੇ ਉਹਨੇ ਹੱਥ ਖੜੀ ਲੱਗੀ ਸੀ ਤਾਂ ਇੱਕ ਸਾਡੇ ਕਨਸਟੇਬਲ ਨੂੰ ਗੁਰਸਾਹਬ ਸਿੰਘ ਨੂੰ ਟੱਕਾ ਮਾਰ ਕੇ ਤੇ ਉੱਥੋਂ ਭੱਜ ਗਿਆ। ਇਹ ਵੀ ਐਸਐਚਓ ਸਾਹਿਬ ਉਹਦੇ ਰਜਨ ਮੰਗੇ ਸਾਈਡ ਦੇ ਉੱਤੇ ਸੀ ਆਪਣੀ ਗਸ਼ਟ ਦੇ ਉੱਤੇ। ਇਹਨੇ ਫੋਨ ਕੀਤਾ ਫਿਰ 2 ਕਿਲੋਮੀਟਰ ਇਹ ਭੱਜਿਆ ਬੰਦਾ। ਉੱਥੇ ਜਾ ਕੇ ਅਗੋਂ ਫਿਰ ਇਹਨਾਂ ਨੇ ਘੇਰਾ ਪਾ ਲਿਆ। ਤੇ ਦੋਨੇ ਸਾਈਡਾਂ ਤੋਂ ਘੇਰਾ ਪੈ ਗਿਆ। ਜਦੋਂ ਇਹਨਾਂ ਨੇ ਪਟੜੀ-ਪਟੜੀ ਜਾ ਰਿਆ ਸੀ ਸੂਵੇ ਦੇ। ਉੱਥੇ ਇਹਨਾਂ ਨੇ ਐਸਐਚਓ ਤੇ ਬਾਹਰ ਕੀਤਾ ਉਹ ਰੋੜਾ ਚੱਕ ਕੇ ਦਸ ਇਹਨਾਂ ਦੇ ਮਾਰਿਆ। ਚਲੋ ਇਹਨੇ ਪਹਿਲਾਂ ਬਚਾਅ ਕੀਤਾ। ਫਿਰ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਪਰ ਨਹੀਂ ਰੁਕਿਆ ਫਿਰ ਉਹਨਾਂ ਨੇ ਹਵਾਈ ਫਾਇਰ ਕੀਤਾ ਸਚੋ ਸਾਹਿਬ ਨੇ ਲੇਕਿਨ ਉਹ ਫਿਰ ਵੀ ਨਹੀਂ ਰੁਕਿਆ ਉਹਨੇ ਫਿਰ ਇੱਕ ਵੱਟਾ ਚੱਕ ਕੇ ਪੇਰਾਂ ਦੇ ਸਿਰ ਤੇ ਮਾਰਿਆ ਪਰ ਇਹ ਫਿਰ ਬਚਾ ਇਹਨਾਂ ਨੇ ਕਰ دیا۔ ਉਹ ਆਪਣੇ ਬਚਾ ਲਈ ਫਿਰ ਇਹਨਾਂ ਨੇ ਥੱਲੇ ਨੂੰ ਇੱਕ ਫਾਇਰ ਕੀਤਾ ਜਿਹੜਾ ਫਿਰ ਉਹਦੀ ਲੱਤ ਤੇ ਸਿੱਧੀ ਲੱਗ ਗਿਆ ਤੇ ਇਹਨਾਂ ਦੀ ਜਿਹੜਾ ਮਗਰ ਹੈਗਾ ਉਹ ਮਨਕੰਚਾਪੁਰਾ ਗੋਪੀਕੰਚਾਪੁਰਿਆ ਗੈਂਗਸਟਰ ਦਾ ਉਹਦਾ ਭਰਾ ਹੈ ਛੋਟਾ ਤੇ ਇੱਕ ਡੋਣੀ ਡੋਣੀ ਐ ਇਸ ਨੂੰ ਸਠੇ ਵਾਲੇ ਦਾ ਇਹ ਦੋਨੇ ਬੰਦੇ ਇਸ ਵੇਲੇ ਜੋ ਪਤਾ ਲੱਗਿਆ ਪੁਰਤਗਾਲ ਦਾ ਉਹ ਤੋਂ ਇਹ ਆਪਣਾ ਨੈਟਵਰਕ ਚ ਲਾਉਂਦੇ ਆ ਇਹਨਾਂ ਲੋਕਾਂ ਨੂੰ ਥੋੜੇ ਬਹੁਤੇ ਪੈਸੇ ਦੇ ਕੇ ਤੇ ਇਹ ਆਪਣੀਆਂ ਫਰੋਤੀਆਂ ਦਾ ਧੰਦਾ ਕਰ ਰਹੇ ਆ ਤੇ ਸਾਡੀ ਤਾਂ ਇੱਕੋ ਹੀ ਇਹਨਾਂ ਨੂੰ ਚੈਲੰਜ ਆ ਤੇ ਛੱਡਾਂਗੇ ਨਹੀਂ ਕਿਸੇ ਵੀ ਸੂਰਤ ਵਿੱਚ ਇਹਨਾਂ ਨੂੰ ਹਰ ਬੰਦਾ ਜਿਹੜਾ ਸਮਾਜ ਦੇ ਉਲਟ ਕੰਮ ਕਰਦਾ ਜਾਂ ਜਿਹੜਾ ਬੰਦਾ ਆਪਣੇ ਫਰੋਤੀਆਂ ਦੇ ਵਿੱਚ ਇਨਵੋਲ ਆ ਤੇ ਉਹ ਕਿਸੇ ਵੀ ਕੀਮਤੇ ਬਖਸ਼ਿਆ ਨਹੀਂ ਜਾਊਗਾ ਇਹ ਸਰ ਕਿਸੇ ਦੋਸ਼ੀ ਦਾ ਨਾਂ ਕੀ ਇੰਕਤ ਦੋਸ਼ੀ ਰਖਾ ਰਿਹਾ ਹੈ ਇਹ ਉਹਦਾ ਬਿੱਲਾ ਹੈ ਜੀ ਗੋਰਪ੍ਰੀਤ ਸਿੰਘ ਬਿੱਲਾ ਸਨੋਂ ਕੁਲਦੀਪ ਸਿੰਘ ਮਹਿਸਮਪੁਰਪੁਰ ਦਾ ਇਹ ਇਹ ਪ੍ਰਾਰਭ ਨਹੀਂ ਫੜਿਆ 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 ਇਹ ਦੋ ਬਰਾ ਆਇਆ ਹੈ ਇੱਕ ਇਹ ਹੈਗਾ ਇੱਕ ਇਹਦਾ ਹੈਗਾ ਗਗਨਦੀਪ ਸਿੰਘ ਤੇ ਇੱਕ ਇਹਨਾਂ ਦਾ ਹੈਗਾ ਨਵਰਾਜ ਸਿੰਘ ਇਹ ਤਿੰਨੇ ਬੰਦੇ ਸਾਡੀ ਰੈਸਟ ਰੈਸਟ ਕੀਤੇ ਹੋਏ ਅਸੀਂ ਫਿਰ ਮਾਨਟੇ ਕਿਹੜਾ ਬੋਤੀ ਕਿਠਾਪੁਰ ਦੇ ਘਰ ਦਾ ਕੀ ਨਾਮ ਉਹ ਤਾਂ ਮਨਪ੍ਰੀਤ ਮਾਨ ਉਹ ਐਸੇ ਕਿਥੇ ਰਹੇਗਾ ਉਹ ਜੋ ਪਤਾ ਨਹੀਂ ਕਿ ਪੁਰਤਗਾਲ ਦੇ ਵਿੱਚ ਹੈ ਲੋਡੇ ਇਹ ਢੋਣੀ ਵੀ ਤੇ ਇਹ ਢੋਣੀ ਹੈ ਤੇ ਉੱਥੋਂ ਆਪਣਾ ਨੈਟਵਰਕ ਚਲਾ ਰਹੇ ਹੈ। ਇਹ ਚਲਾ ਰਹੇ ਇੱਕ ਹੀ ਬੰਦੇ ਦੀ ਜਿਹੜੀ ਹੈ। ਤਾਂ ਹਾਂ ਇੱਕੋ ਹੀ ਸੀ। ਦੂਜਿਆਂ ਨੇ ਹਾਂ ਉਹ ਫੜ ਲਿਆ ਸੀ। ਫੜ ਲਿਆ। ਉਹ ਨਾ ਏਟੋਮੈਟਿਕ ਰਾਇ ਹੌਸਪੀਟਲ। ਬ੍ਰੰਭ ਦੀ ਹੋ ਗਈ ਸੀ। ਹਾਂ ਬ੍ਰੰਭ ਦੀ ਕ੍ਰਿਸਟਲ ਦੀ ਹੋ ਗਈ ਸੀ 32 ਵੋਟ ਹੋ ਗਈ ਸੀ। ਜੀ। ਕਿੰਨੇ ਫੇਰ ਕੰਨੇ ਪਿਆ ਜੀ? ਦੋ ਫੇਰ। ਇੱਕ ਤਾਂ ਵਾਈਫਾਈ ਫੇਰ ਕੀਤਾ ਸੀ। ਜਦੋਂ ਇਹਨੇ ਫੇਰ ਮਾਰ ਦੇਣ ਦੀ ਨੀਤ ਨਾਲ ਹੀ ਇਹਨਾਂ ਦੇ ਉੱਤੇ ਉਹ ਬੱਟਾ ਮਾਰਿਆ ਫਿਰ ਤੇ ਚਲੋ ਇਹਨਾਂ ਨੇ ਬੜੀ ਹੁਸ਼ਿਆਰੀ ਦੇ ਨਾਲ ਆਪਣੇ ਆਪ ਨੂੰ ਬਚਾਇਆ। ਤੇ ਉਹ ਫਿਰ ਥੱਲੇ ਨੂੰ ਫੇਰ ਕੀਤਾ ਲੇਕਿਨ ਉਹ ਇਹਦੀ ਲੱਤ ਤੇ ਲ ਕਾਣੀਆ ਜੀ ਬਿਲਕੁਲ ਬਦਲਾ ਕਰਾਂਗੇ ਅਸੀਂ ਵਿੱਚ ਜੀ ਇੱਕ ਪਹਿਲਾਂ ਤਾਂ ਮੈਂ ਦੱਸਦੇ ਪਹਿਲਾਂ ਅਸੀਂ ਉਸ ਕਰ ਰਹੇ ਹਾਂ ਉਸ ਫੀਚਰ ਦੇ ਵਿੱਚ ਚੈੱਕ ਕਰਦੇ ਹਾਂ ਬਸ ਕਿ ਉਹ ਤੁਹਾਨੂੰ ਜਨਰੇਟਰ ਆਨ ਸਾਰਾ ਕੁਝ ਦੱਸਾਂਗੇ ਇਹਨਾਂ ਦਾ ਹੋਵੇ ਠੀਕ ਹੈ